ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਘੱਲ ਖੁਰਦ ਦੇ ਵਿੱਚ। ਘੱਲ ਖੁਰਦ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਰੰਮੀ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਇਸ ਟਾਈਮ ਮਿੱਤਰੋ ਹੈਗੇ ਤਿੰਨ। ਤਿੰਨਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਆਪਾਂ ਮਾਲਕ ਤੋਂ ਲੈਨੇ ਆ। ਆਓ ਕਰਦੇ ਆ ਖੁੱਲ੍ਹ ਕੇ ਗੱਲਬਾਤ, ਸਾਰੀ ਜਾਣਕਾਰੀ ਲੈਨੇ ਆ, ਸਾਰੀ ਵੀਡੀਓ ਵਿੱਚ ਕਹਿਣੀ ਆ ਗੱਲਬਾਤ। ਸਤਿ ਸ਼੍ਰੀ ਅਕਾਲ ਰੰਮੀ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਮਹਾਰਾਜ?
ਵਧੀਆ ਬਾਈ।
ਸਿਹਤਾਂ ਦੇ ਪਰਿਵਾਰ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਚਲੋ ਸ਼ੁਕਰ ਆ ਬਾਈ। ਰੰਮੀ ਬਾਈ, ਗੱਲ ਇਹ ਆ ਵੀ ਜਾਨਵਰ ਤਿੰਨ ਆ, ਤਿੰਨਾਂ ਦੇ ਵਿੱਚ ਤੋਕੜ ਗੱਭਣ ਹੁੰਦੀ ਜਿਹੜੀ ਉਹ ਪਹਿਲ ਦੇ ਆਧਾਰ ਤੇ ਵਿਖਾਉਣੀ ਹੁੰਦੀ ਆਪਾਂ ਹਨਾ ਹਰ ਵਾਰੀ।
ਹਾਂਜੀ ਹਾਂਜੀ ਹਾਂਜੀ।
ਅੱਜ ਇਹਦੇ ਬਾਰੇ ਦੱਸੀ ਵੀ ਕਿੰਨੇ ਚਿਰ ਦੀ ਗੱਭਣ ਝੋਟੀ, ਸ਼ਕੀਨ ਸ਼ਕੂਨ ਬਹੁਤ ਆ ਯਾਰ।
ਇਹ ਬਾਈ ਕੱਲ੍ਹ ਹੀ ਆਪਾਂ ਚੈੱਕ ਪਾਸ ਕਰਵਾਈ ਆ, 7.5 ਮਹੀਨੇ ਦੀ ਗੱਭਣ ਡਾਕਟਰ ਨੇ ਚੈੱਕ ਦੱਸਿਆ ਜੀ।
ਠੀਕ ਆ ਜੀ।
ਹਾਂਜੀ।
ਤੇ ਦੂਜੇ ਸੂਏ ਲਈ ਗੱਭਣ ਆ ਬਾਈ?
ਤੇ ਮਾਲਕਾਂ ਨੇ 8 ਦੀ ਦੱਸਿਆ ਸੀ, ਮੰਨ ਲਓ 7.5 ਦੀ ਆਪਾਂ ਨੈਟ ਆਪਾਂ ਚੈੱਕ ਕਰਵਾਈ ਆ, ਆਪਦਾ ਕੋਈ ਵੀ ਡਾਕਟਰ ਲਿਆ ਕੇ ਚੈੱਕ ਕਰਵਾ ਸਕਦਾ।
ਠੀਕ ਆ। ਟੀਕਾ ਕਰਵਾ ਲਵਾਤਾ ਸੀਗਾ ਬਾਈ?
ਹਾਂਜੀ ਹਾਂਜੀ, ਠੰਡਾ ਟੀਕਾ ਨਾਲ ਦੀ ਨਾਲ ਹੀ ਲਵਾਤਾ ਜੀ।
ਠੀਕ ਆ ਬਾਈ। ਅੱਛਾ ਗਾ, ਤੇ ਦੁੱਧ ਦੱਧ ਕਿੰਨਾ ਕੁ ਦਿੱਤਾ ਹੋਇਆ ਕੋਈ ਦੱਸਿਓ?
ਦੁੱਧ ਇਹਨੇ 10-11 ਕਿਲੋ ਪਹਿਲਾਂ।
ਪਹਿਲੇ ਸੂਏ ਦਾ 11 ਕਿਲੋ ਦੁੱਧ ਦਿੰਦੀ ਰਹੀ ਹੈ।
ਹਾਂਜੀ ਹਾਂਜੀ, 11 ਕਿਲੋ ਦੁੱਧ।
ਠੀਕ ਆ ਬਾਈ, ਠੀਕ ਆ ਬਾਈ। ਅੱਛਾ ਗੱਲ ਇਹ ਆ ਬਾਈ, ਹੁਣ ਜੇ ਕੋਈ ਲੈ ਜਾਵੇ ਰੱਖਣ ਨੂੰ, ਮੈਂ ਘਰੇ ਰੱਖਣ ਵਾਲੇ ਨੂੰ ਹਨਾ, ਕੀ ਰੇਟ ਦੀ ਦੇ ਦਿਆਂਗੇ ਆਪਾਂ ਬਾਈ?
ਹਾਂਜੀ ਹਾਂਜੀ। ਇਹ ਬਈ 80,000 ਦੀ ਝੋਟੀ ਦੇ ਦਿਆਂਗੇ ਬਈ। ਝੋਟੀ ਬਹੁਤ ਸੋਹਣੀ, ਪੈਠ ਪੁੜੇ ਦੀ ਸੋਹਣੀ ਆ, ਪੂਰੀ ਸੋਹਣੀ, ਸਿੰਗਾਂ ਸੁੰਗਾਂ ਦੀ ਸੋਹਣੀ ਝੋਟੀ ਆ।
ਠੀਕ ਆ ਬਾਈ। ਹਾਂ, ਬਣਦੀ ਤਾਂ ਖੋਲੀ ਬਾਈ।
ਬਾਕੀ ਚਵਾਈ ਦੀ ਵੀ ਬਹੁਤ ਮੋਟੀ ਮੋਟੀ ਆ।
ਹਾਂ ਰੰਮੀ ਬਾਈ, ਖੋਲੀ ਮਾੜਾ ਜਿਹਾ ਬਾਈ। ਬਾਈ ਵਾਕਈ ਮੈਂ ਝੋਟੀ ਤਿਆਰ ਕਰ ਲੂਗਾ ਜਿਹੜਾ 2 ਮਹੀਨਿਆਂ ਨੂੰ ਹਨਾ, ਮਹੀਨੇ ਤਾਂ ਦੋ ਹੀ ਆ ਬਾਈ।
ਹਾਂਜੀ। ਹਾਂ ਬਾਈ, 1.25 ਲੱਖ ਦੀ ਝੋਟੀ ਵਿਕੂਗੀ।
ਹਾਂ, ਅੱਜ ਕਿੰਨੇ ਦੀ ਦੇ ਦਿਆਂਗੇ ਬਾਈ?
ਅੱਜ 80,000 ਦੀ ਝੋਟੀ ਦੇ ਦਿਆਂਗੇ ਬਈ।
ਮਾਣ ਤਾਣ ਕਿੰਨਾ ਕੁ ਕਰ ਦਿਆਂਗੇ?
ਮਾਨ ਤਾਨ ਕਰ ਦਿਆਂਗੇ 1000 ਰੁਪਇਆ ਵਿੱਚੋਂ ਜੀ,
ਜਾਇਜ਼ ਜੀ ਜਮਾਂ ਖਿੱਚ ਕੇ ਸਾਂਭਣੀ ਕਰਨੀ ਹੈ।
2000 ਰੁਪਇਆ ਮਾਨ ਤਾਨ ਕਰ ਦਿਆਂਗੇ ਬਾਈ।
ਠੀਕ ਆ ਬਾਈ। ਲੈ ਵੀ ਮਿੱਤਰੋ, 2000 ਰੁਪਈਆ ਮਾਣ ਤਾਨ ਬਾਈਆਂ ਦਾ ਕਰ ਦਿਆਂਗੇ। ਠੀਕ ਆ, ਓਕੇ ਆ ਬਾਈ। ਲੈ ਪੁੱਤ ਵਿਖਾ ਦੀ ਲੱਤਾਂ, ਲੱਤਾਂ ਹੈਗੀਆਂ 19 21 ਨਾ।
ਨਹੀਂ ਨਹੀਂ ਬਾਈ, ਜਮਾਂ ਇਹ ਰੱਖੂ।
ਲਿਆਈ ਮਾੜੀ ਜਿਹੀ ਇਹਨੂੰ ਕਲੇ ਪੁੱਤ, ਵੜਾ ਦੇ ਜਾ ਕੇ।
ਆਇਆ ਇੱਧਰ।
ਲੈ ਵੀ ਮਿੱਤਰੋ, ਦੇਖੋ ਕਿ ਰਾਤ ਦੀ ਕਰਮਾਂ ਵਾਲੀ ਦੀ ਬਾਡੀ ਬਣਤਰ। ਲਿਆ ਬਾਈ, ਮੋੜ ਲਿਆ, ਬਣ ਦੇ। ਸੋਹਣੀ ਝੋਟੀ ਆ ਹਨਾ।
ਬਹੁਤ ਸੋਹਣੀ ਝੋਟੀ ਬਈ, ਪੂਰੀ ਗੋਲ।
ਰੰਮੀ ਬਾਈ, ਸਾਂਭ ਕੇ 2 ਰੁਪਈਏ ਮਿਲਣਗੇ ਅਗਲੇ ਨੂੰ ਹਨਾ।
ਹਾਂ ਬਈ,
ਲੈ ਵੀ ਬਾਈ, ਦੇਖ ਸਕਦੇ ਹੋ ਤੁਸੀਂ। ਹੂੰ। ਅੱਛਾ ਰੰਮੀ, ਇੱਕ ਵੱਛੀ ਬੜੀ ਸੋਹਣੀ ਲਿਆਂਦੀ ਬੈਠਾ ਯਾਰ।
ਹਾਂ ਬਈ,
ਇਹ ਚੀਜ਼ ਮਿਲਦੀ ਬਹੁਤ ਘੱਟ ਆ, ਜਰਸੀ ਵੀ ਮਿਲ ਜਾਂਦੀ ਆ, ਸਾਹੀਵਾਲ ਵੀ ਮਿਲ ਜਾਂਦੀ ਆ ਪਿਓਰ, ਪਰ ਇਹ ਚੀਜ਼ ਘੱਟ ਮਿਲਦੀ ਆ ਯਾਰ ਹਨਾ।
ਪਰੇ ਹੋ ਪੁੱਤ। ਇਹ ਬਈ ਬਾਹਲੀ ਸੋਹਣੀ ਜਰਸੀ ਆ ਬਈ, ਪਤਾ ਨਹੀਂ ਯਾਰ ਕਿਹੜਾ, ਮੈਨੂੰ ਤਾਂ ਨਾਂ ਜਾਣੀ ਯਾਦ ਕਿਹੜੇ ਸੀਮਨ ਦੀ ਆ।
ਕਿੰਨੇ ਕੁ ਚਿਰ ਦੀ ਆ ਇਹ? ਹੂੰ ਹੂੰ ਗੋਲੋ ਮੋਲੋ ਜੀ ਹੈ ਹਨਾ।
ਰੰਗ ਵੇਖ ਕਿੱਡਾ ਸੋਹਣਾ ਇਹਦਾ, ਖਰਗੋਸ਼ ਵਰਗਾ। ਹਾਂ, 6 ਕੁ ਮਹੀਨਿਆਂ ਦੀ ਆ।
ਹੂੰ, ਲਿਆਈ ਇਹਨੂੰ ਮੂੰਹ ਫੜਕ। ਹਾਂ ਹੂੰ, ਸਹੀ ਗੱਲ ਆ ਬਾਈ।
ਤੇ ਇਹਦੀ ਝੋਲੀ ਵੇਖ, ਜਿਹੜੀ ਗੱਲ ਵੇਖਣ ਵਾਲੀ, ਇਹਦੇ ਝੋਲੀ ਕਿੱਡੀ ਸੋਹਣੀ ਆ।
ਗਾਂ ਬਣੂਗੀ ਟੌਪ ਦੀ ਯਾਰ।
ਹਾਂ
ਹਾਂ, 4 ਮਹੀਨਿਆਂ ਦੀ ਆ ਬਾਈ?
ਛੇਆਂ ਦੀ, ਛੇਆਂ ਦੀ।
6 ਮਹੀਨੇ।
ਹਾਂਜੀ।
ਕਿੰਨੇ ਦੀ ਦੇ ਦੇਂਗੇ ਰੰਮੀ ਬਾਈ?
ਇਹ ਬਾਈ 8000 ਦੀ ਦੇ ਦਿਆਂਗੇ ਵੱਛੀ।
ਠੀਕ ਆ ਯਾਰ ਬਾਈ, ਕੀ ਮਾੜੀ ਆ ਯਾਰ ਹਨਾ, ਸੰਭੀ ਸਮਾਈ ਆ ਹੈ।
ਬਾਈ ਫੀਡ ਖਾਂਦੀ, ਕਾਰਗਲ ਫੀਡ ਵਾਧੂ ਖਾਂਦੀ ਆ।
ਠੀਕ ਆ ਬਾਈ।
ਹਾਂਜੀ।
ਇਹ ਬਣ ਜਾਣਾ ਜੇ ਕਾਰਗਿਲ ਖਾਂਦੀ ਆ।
ਹਾਂ ਹਾਂ ਬਾਈ।
ਹੁਣ ਹੀ ਖੇਡਦੀ ਆਉਣੀ ਤੇਰਾ ਦੀ ਹਨਾ।
ਹਾਂ, ਮੂੰਹ ਦੇਖ ਕਿੱਡਾ ਸੋਹਣਾ।
ਬੰਨਦੇ ਇਹਨੂੰ ਤਾਂ ਅੰਦਰ ਹੀ ਪਾਉਂਦੀ, ਇੱਥੇ ਹੀ ਬੰਨਦੇ, ਚਲਾ ਕੇ ਵੀਡੀਓ ਬਣਾਉਣੀ ਇੱਥੇ ਕਾ ਬਾਹਰ ਕੱਚੇ ਤੇ ਹੀ ਬੰਨਦੇ।
ਉਹ
ਕੋਈ ਨਾ। ਨਹੀਂ ਠੀਕ ਹੈ, ਗੋਲੋ ਮੋਲੋ ਜੀ ਆ ਹਨਾ। ਨਹੀਂ ਠੀਕ ਆ ਵੀਰੇ। ਅੱਛਾ ਰੰਮੀ ਬਾਈ, ਆ ਨੀਲੀ ਦੀ ਮੈਂਹ ਜਿਹੜੀ,
ਇਹਨੇ ਤੀਜਾ ਸੂਆ ਸੂਣਾ ਜੀ।
ਇਹਦੇ ਕਿੰਨੇ ਦਿਨ ਪਏ ਵੀਰੇ?
ਇਹਦੇ ਇੱਕ ਹਫਤਾ ਪਿਆ ਜੀ ਸੂਣ ਚ ਹਜੇ।
ਸੂਣ ਚ ਹੈ?
ਹਾਂਜੀ।
ਠੀਕ ਆ, ਥੱਲੋਂ ਬਹੁਤ ਚੰਗੀ ਆ ਹਨਾ ਬਾਈ।
ਬਹੁਤ ਸਾਫ਼ ਆ ਬਈ ਥੱਲੇ।
ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਬਾਈ 1,10,000 ਦੀ ਦੇ ਦਾਂਗੇ ਬਾਈ।
ਮਾਣ ਤਾਣ ਵਿੱਚੋਂ ਰੰਮੀ ਬਾਈ।
ਮਾਨ ਤਾਨ ਕਰ ਦਾਂਗੇ 1000 ਰੁਪਈਆ ਬਾਈ।
ਠੀਕ ਆ ਬਾਈ, ਫਿਰ 10 ਦਿਨ ਲੈ ਜੂਗੀ ਹਜੇ ਹਨਾ।
ਹਾਂਜੀ, ਆਰਾਮ ਨਾਲ ਲੈ ਜੂ ਬਾਈ। ਲੇਵਾ ਬਹੁਤ ਸੋਹਣਾ, ਬੜੀ ਸੋਹਣੀ ਝੋਟੀ ਆ, ਵਧੀਆ ਬਰੀਕ ਆ।
ਨਹੀਂ ਹਜੇ ਹੁਣ ਵੀ ਬਾਈ ਚੰਗੀ ਬਣ ਜੂ ਥੱਲੋਂ ਹਨਾ। ਲਿਆ ਬਾਈ।
ਹਾਂ ਹਾਂ ਬਾਈ,
ਨਹੀਂ ਠੀਕ ਆ ਬਾਈ, 1.10 ਆ ਮੁੱਲ।
ਬਾਕੀ ਬੱਚਾ ਵੀ ਚੰਗਾ ਦੇ ਦੂਗੀ ਵਧੀਆ। ਜਮਾਂ ਨੀਲੀ ਵਾਲੀਆਂ ਨਿਸ਼ਾਨੀਆਂ ਜਮਾਂ ਪਿਓਰ ਪੂਰੀਆਂ ਕਰਦੀ ਆ।
ਸਾਰੀ ਚੰਗੀ ਆ ਜੇ ਕਹੀਏ ਤਾਂ ਹਨਾ।
ਦੋਨੇ ਅੱਖਾਂ, ਮੱਥੇ ਬੱਲ, ਅੱਗੋਂ ਚਾਰੇ ਪੈਰ, ਥੱਲੇ ਵੀ ਨਿਸ਼ਾਨ।
ਹੁਣ ਤਾਂ ਮੋਬਾਈਲ ਵੀ ਐ ਜਿਵੇਂ ਤੂੜੀ ਵਾਲੀ ਵਿੱਚੋਂ ਲਾਟ ਨਹੀਂ ਮਾਰਦੀ ਹੁੰਦੀ, ਵੀਡੀਓ ਬਣਾਉਂਦੇ ਐ ਜੱਪਦੇ ਹੁਣ। ਹਾਂ ਵੇਖੋ ਬਾਈ ਕਰਾ। ਅੱਛਾ ਇਹ 3 ਨੰਬਰ ਤੇ ਹੋ ਗਈ ਹਨਾ ਵੀਰੇ? 2 ਤੇ 25।
ਹਾਂ, ਥਣਾਂ ਦਾ ਗੈਪ ਗੂ, ਲੇਵਾ ਸਾਰਾ ਪਿੱਛੇ ਨੂੰ ਆ।
ਨਹੀਂ ਐ ਲੇਵਾ ਗੜਵੀ ਵਰਗਾ ਚੌਰਸ।
ਹਾਂ, ਚੌਰਸ ਜਮਾਂ।
ਅੱਛਾ ਆਹ ਲਾਸਟ ਝੋਟੀ ਜਿਹੜੀ ਬਾਈ,
ਇਹਨੇ ਦੂਜਾ ਸੂਆ ਸੂਣਾ ਝੋਟੀ ਨੇ ਜੀ।
ਕਿੰਨੇ ਦਿਨ ਪਏ ਵੀਰੇ ਤੇ?
ਇਹਨੇ ਪਹਿਲਾਂ ਨੇ 12-13 ਕਿਲੋ ਦੁੱਧ ਦਿੱਤਾ ਝੋਟੀ ਨੇ, ਐਤਕੀ 14-15 ਕਿਲੋ ਦੁੱਧ, 15 ਕਿਲੋ ਦੇ ਦੂਗੀ ਝੋਟੀ।
ਠੀਕ ਆ। ਹੂੰ ਹੂੰ ਦਿਨ ਕਿੰਨੇ ਪੈ?
ਇਹਦੇ 27 ਤਰੀਕ ਨੂੰ ਦਿਨ ਪੂਰੇ ਹੋਣੇ, ਪੂਰੇ 10 ਦਿਨ ਪਏ ਆ, ਅੱਜ 17 ਤਰੀਕ ਆ।
ਠੀਕ ਆ ਰੰਮੀ ਵੀਰੇ।
ਹਾਂਜੀ।
ਠੀਕ ਆ ਬਾਈ, ਦੁੱਧ ਕਿੰਨਾ ਦੇ ਜੂਗੀ ਬਾਈ ਐਤਕੀ?
ਦੁੱਧ 15 ਕਿਲੋ ਦੇ ਦੂਗੀ ਝੋਟੀ ਇਹ।
ਥੱਲੋਂ ਬਹੁਤ ਚੰਗੀ ਆ ਨਾ।
ਥੱਲਿਓਂ ਬਹੁਤ ਚੰਗੀ, ਕੱਦ ਕਾਠ ਬਹੁਤ ਆ, ਸਿੰਗ ਸੁੰਗ ਸੋਹਣਾ, ਸਾਰੀ ਚੰਗੀ ਝੋਟੀ।
ਵੱਡੀ ਵੱਡੀ ਆ ਝੋਟੀ।
ਹਾਂ,
ਕਿੰਨੇ ਦੀ ਅੱਜ ਦੇ ਦਈਏ ਬਾਈ?
ਇਹ 1,35,000 ਦੀ ਝੋਟੀ ਦੇ ਦਿਆਂਗੇ ਬਈ।
1.35 ਦੀ।
ਹਾਂਜੀ ਹਾਂਜੀ, ਮਾਨ ਤਾਨ ਕਰ ਦਿਆਂਗੇ ਜੀ।
ਮਾਣ ਤਾਨ ਕਰ ਦਾਂਗੇ ਵਿੱਚੋਂ। ਠੀਕ ਆ ਬਾਈ। ਲੈ ਵੀ ਮਿੱਤਰੋ, ਵਾਕਈ ਹੈ ਵੀ ਚੀਜ਼ ਆ ਇੱਕ ਹਨਾ।
ਲੇਵੇ ਲੂਵੇ ਦੀ ਪੂਰੀ ਸਭ ਬਹੁਤ ਜ਼ਿਆਦਾ, ਬਹੁਤ ਲੇਵਾ ਬਣਾਊਗੀ ਬਈ।
ਇਹੋ ਜਿਹੀ ਝੋਟੀ 10 ਕਿਲੋ ਦੁੱਧ ਦਿੰਦੀ ਹੋਵੇ, 4 ਮਹੀਨੇ ਦੀ ਗੱਭਣ ਹੋਵੇ, ਕਿੰਨੇ ਦੀ ਵਿਕ ਜੂ?
ਹਾਂ, ਅੱਜ ਤੋਂ 10 ਦਿਨਾਂ ਨੂੰ ਇਹਨੇ ਮੰਨ ਲਾ ਲੇਵਾ ਪੂਰਾ ਫੁੱਲ ਭਰ ਜੂਗੀ। ਪੂਰੇ 27 ਤਰੀਕ ਨੂੰ ਦਿਨ ਪੂਰੇ ਹੁੰਦੇ ਇਹਦੇ।
ਭਰ ਜੂਗੀ। ਨਹੀਂ ਠੀਕ ਆ, ਸਾਰੀ ਚੰਗੀ ਬਣਦੀ ਤਣਦੀ ਆ।
ਬਾਕੀ ਜੈਲੀ ਬੜੀ ਹੈ ਝੋਟੀ।
ਹੂੰ ਹੂੰ ਨਹੀਂ ਠੀਕ ਆ ਬਾਈ ਯਾਰ, ਓਕੇ। ਜਾਂ ਬਣਦੇ ਜੈਲੀ ਬਹੁਤ ਆ, ਤੁਰਦੀ ਤਰਦੀ ਹਨਾ, ਨਾ ਕਿਸੇ ਨਾਲ ਲੜੇ, ਨਾ ਕਿਸੇ ਨੂੰ ਢੁੱਡ ਮਾਰੇ ਹੈ।
ਹੂੰ ਨਾ ਨਾ।
ਨਹੀਂ ਠੀਕ ਆ। ਅੱਛਾ ਰੰਮੀ ਬਾਈ, ਨੰਬਰ ਤਾਂ ਉਹੀ 9781069724, 9781069724 ਬਾਈ ਦਾ ਨੰਬਰ ਆ ਮਿੱਤਰੋ।
ਹਾਂਜੀ ਹਾਂਜੀ।
ਤੋਹਫੇ ਦੇ ਵਿੱਚ ਵੱਛੀ ਆ, ਤਿੰਨ ਮੱਝਾਂ ਤੋਕੜ ਗੱਭਣ ਮੈਂਹ ਆ ਤੇ ਸਾਰੀਆਂ ਦੇ ਰੇਟ ਜਾਣਕਾਰੀ ਦੱਸਤੀ ਆ ਫੁੱਲ ਵੀਡੀਓ ਦੇ ਵਿੱਚ, ਫੁੱਲ ਜਾਣਕਾਰੀ ਆ। ਤੇ ਉਹ ਪਿੰਡ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ।